ਅੰਮ੍ਰਿਤਸਰ ਵਿਖੇ ਇੱਕ ਸਤਾਰਾਂ ਸਾਲ ਦੀ ਕੁੜੀ ਦੇ ਵੱਲੋਂ ਚਾਹ ਦਾ ਖੋਖਾ ਚਲਾਇਆ ਜਾ ਰਿਹਾ ਹੈ। ਦਰਅਸਲ ਇਸ ਲੜਕੀ ਦੀ ਇਹ ਬੜੀ ਪਿਆਰੀ ਕਹਾਣੀ ਅੱਜ ਤੁਹਾਡੇ ਤੱਕ ਲੈ ਕੇ ਆਇਆ। ਅੰਮ੍ਰਿਤਸਰ ਦੇ ਰਈਆ ਪਿੰਡ ਦੇ ਜੀਟੀ ਰੋਡ ਤੇ ਲੜਕੀ ਦੇ ਵੱਲੋਂ ਚਾਹ ਦਾ ਖੋਖਾ ਲਗਾਇਆ ਗਿਆ। ਇਹ ਲੜਕੀ ਜਦੋਂ ਤੁਸੀਂ ਇਸ ਦਾ ਚਿਹਰਾ ਵੇਖੋਗੇ ਤਾਂ ਬਹੁਤ ਸੋਹਣੀ ਬੱਚੀ ਹੈ, ਪਰ ਮਾੜੇ ਹਾਲਾਤਾਂ ਦੇ ਕਾਰਨ ਅੱਜ ਸੜਕ ਤੇ ਕੰਮ ਕਰਨ ਨੂੰ ਮਜਬੂਰ ਹੈ। ਦਰਅਸਲ ਇਸ ਲੜਕੀ ਦਾ ਕਹਿਣਾ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਜੂਠੇ ਬਰਤਨ ਸਾਫ਼ ਕਰਨੇ ਪੈਣਗੇ, ਇਸ ਨੇ ਇਹ ਸੋਚਿਆ ਤਾਂ ਇਸੇ ਦੌਰਾਨ ਇਸ ਦੇ ਵੱਲੋਂ ਇਹ ਸੋਚਿਆ ਗਿਆ ਕਿ ਸਾਰਾ ਪਰਿਵਾਰ ਜੱਟਾਂ ਤੇ ਜ਼ਮੀਂਦਾਰਾਂ ਦਾ ਹੈ। ਮੇਰੇ ਪਿਤਾ, ਇਸ ਲੜਕੀ ਦਾ ਕਹਿਣਾ ਕਿ ਨਸ਼ੇੜੀ ਨੇ ਤੇ ਨਸ਼ਾ ਕਰਦੇ ਸਨ ਤੇ ਸਾਡੇ ਨਾਲ ਰੋਜ਼ ਹੀ ਕੁੱਟਮਾਰ ਹੁੰਦੀ ਸੀ। ਉਸਦੇ ਮਾਤਾ ਦੀ ਵੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ, ਜਿਸ ਦੇ ਚਲਦਿਆਂ ਪਰਿਵਾਰ ਨੂੰ ਘਰੋਂ ਵੀ ਕੱਢ ਦਿੱਤਾ ਗਿਆ। ਲੜਕੀ, ਉਸਦਾ ਛੋਟਾ ਭਰਾ ਤੇ ਮਾਤਾ ਸੜਕ ਤੇ ਆ ਗਏ। ਤਾਂ ਅਜਿਹੇ ਹਾਲਾਤਾਂ ਤੋਂ ਬਾਅਦ ਜਿਹੜੀ ਮਾਤਾ ਹੈ ਲੜਕੀ ਦੀ, ਉਸਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਬਿਮਾਰ ਹੋਣ ਦੇ ਚਲਦਿਆਂ ਮਾਤਾ ਨੂੰ ਉਹ ਕੰਮ ਛੱਡਣਾ ਪਿਆ। ਲੜਕੀ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀ ਹੈ ਤੇ ਨਾਲ ਹੀ ਸੜਕ ਉੱਤੇ ਉਸਨੇ ਚਾਹ ਲਗਾਉਣ ਦੀ ਸੋਚੀ ਹੈ ਤਾਂ ਚਾਹ ਦਾ ਖੋਖਾ ਉਸਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ ਤੇ ਜਿਸ ਦਾ ਨਾਂ ਇਸ ਲੜਕੀ ਦੇ ਵੱਲੋਂ ਸਤਿਗੁਰ ਟੀ ਸਟਾਲ ਰੱਖਿਆ ਗਿਆ। ਦਰਅਸਲ ਕੋਮਲਪ੍ਰੀਤ ਨੇ ਸ਼ਹਿਰ ਦੇ ਲੋਕਾਂ ਨੂੰ ਇਹ ਕਿਹਾ, ਇੱਕ ਮਿਸਾਲ ਦਿੱਤੀ ਹੈ ਕਿ ਤਾਨੇ ਮਿਹਣੇ ਜਿਹੜੇ ਲੋਕ ਉਹਨਾਂ ਨੂੰ ਮਾਰਦੇ ਸਨ ਕਿ ਜੱਟ ਜ਼ਿਮੀਂਦਾਰ ਦੀ ਧੀ ਹੋ ਕੇ ਉਹ ਸੜਕਾਂ ਤੇ ਚਾਹ ਵੇਚ ਰਹੀ ਹੈ, ਤਾਂ ਉਸ ਦਾ ਕਹਿਣਾ ਹੈ ਕਿ ਪੇਟ ਪਾਲਣ ਦੇ ਲਈ, ਘਰ ਚਲਾਉਣ ਦੇ ਲਈ ਕੁਝ ਵੀ ਕਰਨਾ ਪੈਂਦਾ। ਜਿਹੜੇ ਹਾਲਾਤ ਇੰਨੇ ਮਾੜੇ ਉਸਨੇ ਵੇਖੇ ਨੇ, ਜਿਸ ਦੇ ਚਲਦਿਆਂ ਹੀ ਉਸਦੇ ਵੱਲੋਂ ਚਾਹ ਵੇਚ ਕੇ ਹੁਣ ਆਪਣੇ ਘਰ ਦਾ ਗੁਜ਼ਾਰਾ ਕੀਤਾ ਜਾਂਦਾ ਹੈ। ਉਸ ਦਾ ਕਹਿਣਾ ਹੈ ਕਿ ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਲਦ ਹੀ ਪਰਮਾਤਮਾ ਨੇ ਚਾਹਿਆ ਤੇ ਉਹਨਾਂ ਦਾ ਇੱਕ ਕੈਫੇ ਹੋਏਗਾ, ਜੋ ਲੋਕ ਵੇਖਣਗੇ ਕਿ ਉਹ ਕੈਫੇ ਕਿਵੇਂ ਤਿਆਰ ਕੀਤਾ ਜਾਏਗਾ, ਲੋਕ ਆ ਕੇ ਉੱਥੇ ਕੰਮ ਕਰਨਗੇ ਤੇ ਚਾਹ ਦੇ ਨਾਲ ਗੁਜ਼ਾਰਾ ਨਹੀਂ ਹੋਣਾ, ਉਹ ਤਾਂ ਉਸ ਨੂੰ ਵੀ ਪਤਾ ਹੈ। ਪਰ ਇੱਥੇ ਨਾਲ ਨਾਲ ਉਸ ਦਾ ਕਹਿਣਾ ਹੈ ਕਿ ਮੈਂ ਤਬਦੀਲੀਆਂ ਲੈ ਕੇ ਆਵਾਂਗੀ, ਮੈਂ ਚਾਹ ਦਾ ਕੈਫੇ ਵੀ ਤਿਆਰ ਕਰਾਂਗੀ। ਉਸ ਦਾ ਕਹਿਣਾ ਕਿ ਅਸੀਂ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹਾਂ ਤੇ ਮੇਰੇ ਪਿਤਾ ਨੇ ਕਿਹਾ ਸੀ ਕਿ ਤੁਸੀਂ ਪੜ੍ਹਾਈ ਵੀ ਨਹੀਂ ਕਰ ਸਕਦੇ, ਰੋਟੀ ਵੀ ਨਹੀਂ ਕਮਾ ਸਕਦੇ ਤੇ ਅਖੀਰ ਦੇ ਵਿੱਚ ਤੁਸੀਂ ਮੇਰੇ ਪੈਰਾਂ ਤੇ ਆ ਕੇ ਡਿੱਗੋਗੇ। ਪਰ ਉਸ ਲੜਕੀ ਦਾ ਕਹਿਣਾ ਕਿ ਅੱਜ ਅਸੀਂ ਪੈਰਾਂ ਤੇ ਖੜ੍ਹੇ ਹੋਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦ ਹੀ ਪੈਰਾਂ ਤੇ ਖੜ੍ਹੇ ਵੀ ਹੋਵਾਂਗੇ ਤੇ ਇਸ ਮੌਕੇ ਅਸੀਂ ਲੋਕਾਂ ਨੂੰ ਵੀ ਵਿਖਾਵਾਂਗੇ ਜੋ ਕਿ ਅੱਜ ਸਾਨੂੰ ਗੱਲਾਂ ਕਰਦੇ ਨੇ। ਤੇ ਇਸ ਮੌਕੇ ਸਮਾਜ ਸੇਵਕ ਪੁਲਿਸ ਅਧਿਕਾਰੀ ਦਲਜੀਤ ਸਿੰਘ ਇਸ ਲੜਕੀ ਨੂੰ ਮਿਲਣ ਦੇ ਲਈ ਪਹੁੰਚੇ ਨੇ। ਉਹਨਾਂ ਦੇ ਵੱਲੋਂ ਲੜਕੀ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਛੋਟੀ ਜਿਹੀ ਬੱਚੀ ਜਦੋਂ ਇਹ ਉਪਰਾਲਾ ਉਸ ਦੇ ਵੱਲੋਂ ਕੀਤਾ ਗਿਆ, ਘਰ ਦਾ ਗੁਜ਼ਾਰਾ ਕਰਨ ਦੇ ਲਈ ਉਹ ਅੱਗੇ ਆਈ ਹੈ, ਤਾਂ ਉਹਨਾਂ ਕਿਹਾ ਕਿ ਸਾਨੂੰ ਅਜਿਹੇ ਬੱਚਿਆਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਜਿਸ ਨੇ ਨਾ ਤਾਂ ਪੜ੍ਹਾਈ ਛੱਡੀ ਹੈ, ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰ ਰਹੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਐਨ ਆਰ ਆਈ ਵੀਰਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜਦ ਵੀ ਤੁਸੀਂ ਅੰਮ੍ਰਿਤਸਰ ਆਓ ਤਾਂ ਇਸ ਲੜਕੀ ਦੇ ਸਤਿਗੁਰੂ ਟੀ ਸਟਾਲ ਤੇ ਜ਼ਰੂਰ ਆਓ, ਇਸ ਦਾ ਚਾਹ ਦਾ ਸਵਾਦ ਜ਼ਰੂਰ ਚੱਖੋ। ਤੇ ਲੜਕੀ ਦੇ ਪਿਤਾ ਨਸ਼ੇੜੀ ਹੋਣ ਦੇ ਚੱਲਦਿਆਂ ਉਹਨਾਂ ਮਾਂ ਦੀ ਕੁੱਟਮਾਰ ਕੀਤੀ ਤੇ ਬੱਚਿਆਂ ਨੂੰ ਘਰੋਂ ਕੱਢ ਦਿੱਤਾ, ਪਰ ਅੱਜ ਇਸ ਬੱਚੀ ਨੇ ਆਪਣੇ ਪੈਰਾਂ ਤੇ ਖੜਾ ਹੋ ਕੇ ਵਿਖਾ ਦਿੱਤਾ ਹੈ ਤੇ ਇਹ ਲੜਕੀ ਹੁਣ ਸਭ ਦੇ ਲਈ ਹੌਸਲਾ ਤੇ ਪ੍ਰੇਰਨਾ ਬਣ ਰਹੀ ਹੈ।
ਬੇਟਾ, ਨਾਮ ਕੀ ਤੁਹਾਡਾ?
ਕੋਮਲਪ੍ਰੀਤ ਕੌਰ।
ਉਮਰ?
ਸਤਾਰਾਂ ਸਾਲ।
ਇਹ ਚਾਹ ਦੀ ਸਟਾਲ ਲਾਉਣਾ ਪੈ ਰਿਹਾ ਤੁਹਾਨੂੰ, ਕੀ ਮਜਬੂਰੀ ਹੈ?
ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡਤਾ ਅਤੇ ਮੰਮਾ ਮੇਰੇ ਕੰਮ ਨਹੀਂ ਨਾ ਜ਼ਿਆਦਾ ਕਰ ਸਕਦੇ, ਸੋ that's ਦਾ ਤਾਂ ਕਰਕੇ ਲਾਉਣਾ ਪਿਆ, ਕਿਉਂਕਿ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੀ ਕਰਦੇ ਸੀ ਪਿਤਾ ਜੀ ਤੁਹਾਡੇ?
ਨਸ਼ਾ ਕਰਦੇ, ਛੱਡਤਾ ਸੀ ਸਾਨੂੰ।
ਕਿੰਨੇ ਕੁ ਤਸੀਹੇ ਦਿੰਦੇ ਸੀ?
ਹਾਂਜੀ।
ਕਿੰਨੇ ਕੁ ਮਾੜੇ ਹਾਲਾਤਾਂ 'ਚ ਰਹੇ ਤੁਸੀਂ?
ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ। ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ।
ਪਰ ਬਾਪ ਵਾਸਤੇ ਤਾਂ ਧੀਆਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡਿਆ ਤੁਹਾਡਾ?
ਸਰ, ਉਹ ਨਾਂ ਦਾ ਹੀ ਪਿਤਾ ਵਾ, ਉੱਦਾਂ ਨਹੀਂ ਹੈਗਾ, ਕਿਉਂਕਿ ਜਿਹੜਾ ਪਿਤਾ ਹੁੰਦਾ ਨਾ, ਉਹ ਕਦੇ ਬੱਚਿਆਂ ਨੂੰ ਧੱਕਾ ਨਹੀਂ ਦਿੰਦਾ। ਚਲੋ ਬੱਚਿਆਂ ਨੂੰ ਕੀ, ਆਪਣੀ ਘਰ ਵਾਲੀ ਨੂੰ ਨਹੀਂ ਧੱਕਾ ਦਿੰਦਾ। ਚਲੋ ਜੇ ਧੱਕਾ ਦਿੱਤਾ ਵਾ, ਬਾਬਾ ਜੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ, ਪਰਮਾਤਮਾ ਨੇ ਆਪਣਾ ਪਿਓ ਮੰਨਿਆ, ਉਹਨੇ ਆਪਣੀ ਮਾਂ ਮੰਨਿਆ, ਜਦ ਕਿ ਸਾਡੇ ਕੋਲ ਮਾਂ ਪਿਓ ਸਾਡਾ, ਮੇਰੀ ਮਾਂ ਹੈਗੀ ਆ।
ਕਿੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਰਹੇ ਹੋ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮਾੜੇ ਸੀ। ਦਿਹਾੜੀਆਂ ਕਰਨੀਆਂ, ਲੋਕਾਂ ਦੇ ਘਰਾਂ ਦੇ ਕੰਮ ਕਰਨੇ, ਮੱਝਾਂ ਦੀਆਂ ਧਾਰਾਂ ਚੋਣੀਆਂ। ਕਦੇ ਸੋਚਿਆ ਨਹੀਂ ਕਿ ਮੰਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿਮੀਂਦਾਰਾਂ ਦੀ ਧੀ ਹੋ ਕੇ ਇਹ ਕੰਮ ਕਰਨੇ ਪੈਣਗੇ।
ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, ਪਲੱਸ ਟੂ ਕਲਾਸ।
ਤਾਂ ਜਦੋਂ ਸਟਾਲ ਲਾਇਆ, ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸ ਨੇ ਸਾਥ ਦਿੱਤਾ?
ਨਹੀਂ, ਸਾਰਿਆਂ ਨੇ ਛੱਡਤਾ ਸੀ। ਸਾਰੇ ਆਹੀ ਕਹਿੰਦੇ ਸੀ, ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਭਾਈ ਸਾਡੀ ਹੁਣ ਰੇਹੜੀ ਆ, ਕੁਛ ਟਾਈਮ ਬਾਅਦ ਜਿ- ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡਰੀਮ ਇਹੀ ਹੈ ਇਹਨੂੰ ਬ੍ਰਾਂਡ ਬਣਾਉਣਾ, ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰਾਂਡ 'ਚ ਤੁਹਾਡਾ ਰਿਸ਼ਤੇਦਾਰ ਹੋ ਅਤੇ ਮੇਰੇ ਕੈਫੇ 'ਚ ਉਦੋਂ ਆਇਓ ਜਦੋਂ ਬ੍ਰਾਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ।
ਜਿੱਥੇ ਤੁਸੀਂ ਪੜ੍ਹਦੇ ਹੋ, ਉਹਨਾਂ ਨਾਲ ਫਰੈਂਡਸ ਤੁਹਾਡੀਆਂ ਨੇ, ਸਹੇਲੀਆਂ ਤੁਹਾਡੀਆਂ ਨੇ, ਕੀ ਜਵਾਬ ਦਿੱਤਾ?
ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ, ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲੇ ਹੋ, but I don't care, because ਤਾਨੇ ਮਿਹਣੇ ਵੱਜਦੇ ਰਹਿੰਦੇ ਨੇ, ਤਾਂਹੀਓ ਬੰਦਾ ਸੰਭਲਦਾ, ਕਿਉਂਕਿ ਘਿਓ ਨਾਲ ਜਾਂ ਬਦਾਮਾਂ ਨਾਲ ਅਕਲ ਨਹੀਂ ਆਉਂਦੀ ਹੈਗੀ, ਆਉਂਦੀ ਤਾਂ ਠੋਕਰਾਂ ਨਾਲ ਅਤੇ ਮਿਹਣਿਆਂ ਨਾਲ ਆਉਂਦੀ ਆ। ਚਲੋ thanks ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ। I am so strong ਅਤੇ ਤਾਂਹੀਓ ਮੇਰੀ ਆਹ ਚੀਜ਼, ਮੇਰਾ ਬ੍ਰੈਂਡ, ਮੇਰੇ ਕੋਲ ਛੋਟੀ ਜਿਹੀ ਇੱਕ ਰੇਹੜੀ ਆ, ਇਹੀ ਸਮਝ ਲਓ ਮੇਰਾ ਬ੍ਰੈਂਡ ਆ। ਕੁਛ ਟਾਈਮ ਲੱਗੂਗਾ ਇਹਨੂੰ ਅੱਗੇ ਅੱਗੇ ਵਧਾਉਣ 'ਤੇ, ਸੋ ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਵੱਧਦੀ ਆ।
ਕੀ ਸੁਪਨਾ ਹੈ ਤੁਹਾਡਾ?
ਸੁਪਨਾ ਤਾਂ ਇਹੀ ਆ ਕਿ ਕੋਮਲ ਸਤਿਗੁਰੂ ਨੂੰ, ਟੀ ਸਟਾਲ ਨੂੰ ਅੱਗੇ ਵਧਾਉਣਾ ਵਾ। ਮੈਂ ਐਡ ਔਨ ਚੀਜ਼ਾਂ ਕਰੂੰਗੀ ਨਾਲ ਨਾਲ, ਕਿਉਂਕਿ ਇਕੱਲੀ ਚਾਹ ਨਾਲ ਕੰਮ ਨਹੀਂ ਸਰਨਾ, ਹਰ ਇੱਕ ਬ੍ਰੈਂਡ 'ਚ ਆਪਸ਼ਨਸ ਹੁੰਦੀਆਂ ਨੇ, ਮੈਂ ਵੀ ਆਪਸ਼ਨਸ ਰੱਖੂੰਗੀ ਅਤੇ ਬਾਕੀ ਕੰਮ ਆਪਾਂ ਚਲਾਵਾਂਗੇ ਸਟੈਪ ਬਾਏ ਸਟੈਪ।
ਕੀ ਐਡਰੈਸ ਕੀ ਹੈ ਤੁਹਾਡਾ ਵੀ phone number?
Nine five zero ten five four seven zero six, ਪਚਾਨਵੇਂ ਜ਼ੀਰੋ ਦਸ ਚੁਰੰਜਾ ਸੱਤ ਸੌ ਛੇ, with the Google Pay and ਨਾਮ ਕੋਮਲਪ੍ਰੀਤ ਕੌਰ। ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ, ਸ਼ਹੀਦ ਦਰਸ਼ਨ ਫੇਰੂਮਾਨ ਪਬਲਿਕ ਸਕੂਲ ਤੋਂ ਸਾਹਮਣੇ ਆ ਸਤਿਗੁਰੂ ਟੀ ਸਟਾਲ।
ਟਾਈਮਿੰਗ?
ਟਾਈਮਿੰਗ ਮਾਰਨਿੰਗ ਛੇ ਵਜੇ ਤੋਂ ਸ਼ਾਮ ਦੇ ਸਾਢੇ ਛੇ ਵਜੇ ਤੱਕ।
ਭਾਜੀ, ਅੱਜ ਇੱਥੇ ਪਹੁੰਚੇ, ਧੀ ਨੇ ਜਿਹੜਾ ਸਟਾਲ ਲਾਇਆ, ਕੀ ਦੱਸਿਆ ਇਹਨਾਂ ਨੇ ਆਪਣੇ ਬਾਰੇ?
ਅਹ ਬਹੁਤ ਸੋਹਣਾ ਉਪਰਾਲਾ ਜੀ ਇਹ। ਜਿਸ ਤਰ੍ਹਾਂ ਬੇਟੀ ਨੇ ਇੱਕ ਪਿਤਾ ਦਾ ਐਕਸੈਪਟ, ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਰੋਗੇ, ਤੁਸੀਂ ਭੁੱਖੇ ਮਰੋਗੇ, ਤੁਸੀਂ ਮੇਰੇ ਪੈਰਾਂ ਤੇ ਡਿੱਗੋਗੇ।
ਹੂੰ
ਔਰ ਬੇਟੀ ਨੇ ਕੋਈ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲ੍ਹਿਆ ਚਾਹ ਦਾ, ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹਾਊਸ ਤੱਕ ਪਹੁੰਚਾਂ।
ਹੂੰ ਜੀ
ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਛ ਹੈ ਨਹੀਂ ਗਾ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਬਿਜ਼ਨਸ ਨਹੀਂ ਹੈਗਾ। ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇੱਥੇ ਖੋਲ੍ਹ ਕੇ ਤੇ ਆਪਣੇ ਆਪ ਨੂੰ ਅਹ, ਸਫਲ ਕਰ ਸਕਦੇ ਹਾਂ। ਤੇ ਉਸ ਪਿਓ ਦੇ ਮੂੰਹ ਦੇ ਵਿੱਚ ਬਹੁਤ ਵੱਡੀ ਥੱਪੜ ਆ, ਚਪੇੜ ਹੈ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੀ ਤੇ ਇਹਨਾਂ ਨੂੰ ਛੱਡ ਗਿਆ। ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ, ਚਾਹ ਵਾਲੇ, ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੇਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿਣਗੇ ਕਿ ਬੇਟਾ, ਤੁਸੀਂ ਜਿੱਥੋਂ ਕੰਮ ਸਿੱਖਿਆ, ਸਾਡਾ ਬੱਚਾ ਇੱਥੇ ਰੱਖ ਲਓ, ਸਾਡੇ ਬੱਚਿਆਂ ਨੂੰ ਥੋੜ੍ਹਾ ਕੰਮ ਸਿਖਾ ਦਿਓ।
ਹੂੰ
ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ। ਤੇ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ, ਮਿਹਣੇ ਮਾਰਦੇ ਸੀਗੇ, ਉਹ ਇਹਨਾਂ ਕੋਲ ਆ ਕੇ ਇਹਦੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿੱਦਾਂ ਸਫਲ ਹੋਇਆ ਜੀ।
ਕੀ ਦੱਸਿਆ ਪਿਤਾ ਜੀ ਨੇ, ਕਿਉਂ ਛੱਡਿਆ ਇਹਨਾਂ ਨੇ?
ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਰ ਕੁਟਾਈ ਕਰਦੇ ਸੀ ਬੱਚਿਆਂ ਨੂੰ, ਘਰਦਿਆਂ ਨੂੰ, ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ। ਤੇ ਜਦੋਂ ਇਹਨਾਂ ਨੂੰ ਛੱਡ ਕੇ ਚਲੇ ਗਏ ਨੇ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ। ਤੇ ਅੱਜ ਜਿਸ ਤਰ੍ਹਾਂ ਇਹਨਾਂ ਨੇ ਸਟਾਰਟ ਕੀਤਾ ਮ- ਚਾਹ ਦਾ ਕੰਮ, ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ, ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨਾਂ ਨੂੰ ਤਾਨੇ ਮਾਰਦੇ ਨੇ, ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ, ਉਹਦੇ ਪਿੱਛੇ ਉਹਦੀ ਹਕੀਕਤ ਦੇਖੋ। ਉਹਦਾ ਕੰਮ ਸ਼ੁ- ਹਮੇਸ਼ਾ ਜ਼ੀਰੋ ਤੋਂ, ਕੋਈ ਵੀ ਗਿਣਤੀ ਜਿਹੜੀ ਹੈ ਨਾ, ਉਹ ਜ਼ੀਰੋ ਤੋਂ ਸਟਾਰਟ ਹੁੰਦੀ ਆ।
ਜੀ।
ਹੇਠਲੇ ਲੈਵਲ ਤੋਂ ਕੰਮ ਜਿਹੜਾ ਸਟਾਰਟ ਕੀਤਾ ਜਾਵੇ, ਉੱਪਰਲੇ ਲੈਵਲ ਤੱਕ ਪਹੁੰਚਦਾ ਪਹੁੰਚਦਿਆਂ ਉਹਨੂੰ ਚਾਰ ਚੰਨ ਲੱਗਦੇ ਨੇ। ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਜੀ।
ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਜੀ, ਇਹ ਜਿਹੜੇ ਬੱਚੇ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਛ ਕਰ ਨਹੀਂ ਸਕਦੇ, ਸਾਡੇ ਕੋਲ ਹੋਣਾ ਕੁਛ ਨਹੀਂ, ਇਹ ਬੱਚੀ ਵੱਲ ਵੇਖ ਕੇ ਕੁਛ ਸਿੱਖੋ ਕਿ ਜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆ ਵਾ ਵੀ ਮੈਂ ਕੁਛ ਬਣ ਕੇ ਵਿਖਾਉਣਾ, ਮੈਂ ਟੀ ਸਟਾਲ ਖੋਲ੍ਹ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ, ਇਹਦੇ ਵੱਲ ਵੇਖ ਕੇ ਇਹ ਬੱਚੀ ਤੋਂ ਕੁਛ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਨਾ ਛੱਡੋ। ਮੈਂ ਬੱਚੀ ਨੂੰ ਵੀ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਹੀਂ ਛੱਡਣੀ ਤੇ ਭਰਾ ਦੀ ਵੀ ਨਹੀਂ ਛੱਡਣੀ, ਪੜ੍ਹਾਈ ਨਾਲ ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਇਹ ਵੀ ਚੱਲਦਾ ਜਾਵੇ। ਤੇ ਉਸ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੁੰਦੇ ਆ, ਉਹ ਜਦੋਂ ਆਉਂਦੇ ਜਾਂਦੇ ਆ ਅੰਮ੍ਰਿਤਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ, ਇਹ ਬੇਟੀ ਨੂੰ ਵੀ ਹੌਸਲਾ ਦੇਣ। ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪ ਪੀਵਾਂਗੇ, ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਏਗਾ।